ਇਹ ਬਾਜੇਖਾਨੇ ਤੋਂ ਇਹ ਬਾਬੇ ਰੁੱਖੜਦਾ ਦੇ ਮੇਲੇ ਤੇ ਗਿਆ ਸੀਗਾ ਜੀ। ਉੱਥੋਂ ਪੈਗ ਪੁਗ ਲਾ ਕੇ ਕੋਈ ਉ- ਅੰਦਰੂਨੀ ਕਾਰਨ ਹੀ ਆਪਦੇ ਕੁੜੀ ਕੋਲੇ ਉੱਠ ਗਿਆ ਜੀ। ਕੁੜੀ ਕੋਲੋਂ ਹੁੰਦਾ ਹੋਇਆ ਇਹ ਪਿੰਡ ਰਾਊ ਵਾਲੇ ਦੇ ਸਹੁਰੇ ਆ ਜੀ, ਉੱਥੋਂ ਹੋ ਕੇ ਇਹ ਬਾਜਾਖਾਨਾ ਜਾ ਰਿਹਾ ਸੀਗਾ ਜੀ। ਉਹ ਉੱਥੋਂ ਲਿੰਕ ਰੋਡ ਬਣਿਆ ਜੀ ਬਾਜੇਖਾਨੇ ਨੂੰ। ਉਹ ਜਦੋਂ ਮੋਟਰਸਾਈਕਲ ਤੇਜ਼ ਹੋਣ ਕਾਰਨ ਮੋੜ ਤੋਂ ਆਏ ਤੇ ਸੂਏ 'ਚ ਗਿਰ ਗਿਆ ਜੀ। ਸਾਨੂੰ ਮੋਟਰਸਾਈਕਲ ਤੋਂ ਪਤਾ ਲੱਗਿਆ ਜੀ। ਉੱਧਰੋਂ ਸਹਾਰਾ ਕਲੱਬ ਨੇ ਜੋ ਫੋਟੋਆਂ WhatsApp ਕੀਤੀਆਂ ਜੀ, ਗਰੁੱਪਾਂ 'ਚ ਪਾਈਆਂ, ਸਾਨੂੰ ਪਤਾ ਲੱਗਿਆ ਵੀ ਸਾਡਾ ਬੰਦਾ ਗੁੰਮਸ਼ੁਦਾ ਹੋਇਆ ਤੇ ਮੋਟਰਸਾਈਕਲ ਸਾਨੂੰ ਸੂਏ 'ਚੋਂ ਮਿਲਿਆ ਜੀ। ਉਹਦੇ ਬਦੌਲਤ ਸਾਨੂੰ ਪਤਾ ਲੱਗਿਆ ਵੀ ਸਾਡਾ ਆਹ ਬੰਦਾ ਇਹ ਸ਼ਨਾਖਤ।
ਕਿਹੜੇ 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 ਪਿੰਡ ਦਾ?
ਇਹ ਪਿੰਡ ਬਾਜਾਖਾਨਾ ਦਾ ਸੀ। ਜਿਸ ਇਹਦੀ ਉਮਰ ਆ ਪੰਤਾਲੀ ਛਿਆਲੀ ਸਾਲ ਦੀ ਉਮਰ ਹੈ ਜੀ।
ਕਿੰਨੀ ਉਮਰ ਕਿੰਨੀ ਹੈ? ਜੀ।
ਇਹਦਾ ਨਾਂ ਜੀ ਜਸਵਿੰਦਰ ਸਿੰਘ ਉਰਫ ਕਾਲਾ, ਪਿੰਡ ਬਾਜਾਖਾਨਾ ਰਹਿਣ ਵਾਲਾ ਸੀਗਾ ਜੀ।
ਕੀ ਕੰਮ ਕੀ ਕਰਦਾ ਸੀ?
ਇਹ ਕੰਮ ਜੀ ਦਿਹਾੜੀ ਕਰਦਾ ਸੀਗਾ ਜੀ, ਤੂੜੀ ਵਾਲੇ ਟਰਾਲੇ ਭਰਦਾ ਸੀਗਾ, ਲੱਕੜ ਦਾ ਕੰਮ ਕਰਦਾ ਸੀਗਾ ਜੀ ਤੇ ਵਿਹਲਾ ਰਹਿ ਨਹੀਂ ਸਕਦੇ, ਬੰਦਾ ਪੂਰਾ ਕਮਾਊ ਸੀਗਾ ਜੀ।
ਵੀਰੇ, ਰਾਤ ਸਾਨੂੰ ਇੱਕ ਸਾਡੇ ਐਮਰਜੈਂਸੀ ਨੰਬਰ ਤੇ ਸੂਚਨਾ ਮਿਲੀ ਸੀ ਵੀ ਚੜ੍ਹਦੀ ਕਲਾ ਵੈਲਫੇਅਰ ਸੇਵਾ ਸੁਸਾਇਟੀ ਦੇ ਵੀ ਇੱਕ ਰੌਂਤਾ ਰਜਵਾਹੇ 'ਚ ਲ- ਅਣਪਛਾਤੀ ਲਾਸ਼ ਤੈਰ ਰਹੀ ਹੈ। ਉਹ ਅਸੀਂ ਸਰਦਾਰ ਇਕਬਾਲ ਸਿੰਘ ਏਐਸਆਈ ਐਸਐਚਓ ਰਜੇਸ਼ ਕੁਮਾਰ ਤੇ ਡੀਐਸਪੀ ਦੀ ਅਗਵਾਈ ਹੇਠ ਕੱਢ ਕੇ ਸਿਵਲ ਹਸਪਤਾਲ ਦੀ ਮੋਰਚਰੀ 'ਚ ਰੱਖਤਾ ਜੀ। ਜਦੋਂ ਉਸ ਦੀ ਪੜਤਾਲ ਕੀਤੀ ਤਾਂ ਉਹ ਬਾਜੇਖਾਨੇ ਦਾ ਬੰਦਾ ਦੱਸਿਆ ਜਾ ਰਿਹਾ ਜਸਵਿੰਦਰ ਸਿੰਘ ਉਸ ਦੀ ਪਹਿਚਾਣ ਹੋ ਗਈ।
ਜੀ।
ਹੁਣ ਉਸ ਨੂੰ ਪੁਲਿਸ ਦੀ ਦੇਖ ਰੇਖ ਹੇਠ ਪੋਸਟਮਾਰਟਮ ਕਰਾ ਕੇ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਊਗੀ।
ਓਕੇ, ਕਿੰਨੀ ਉਮਰ ਕਿੰਨੀ ਦਾ?
ਉਮਰ ਸਰ ਹੋਊਗੀ ਚਾਲੀ ਤੋਂ ਪੰਤਾਲੀ ਕੁ ਸਾਲ ਦੇ ਵਿੱਚ ਵਿੱਚ ਆ।
ਜੀ, ਕੀ ਕੰਮ ਕੀ ਕਰਦਾ?
ਕੋਈ ਕੰਮ ਤਾਂ ਵਿਚਾਰੇ ਮਾ- ਮਜ਼ਦੂਰੀ ਵਗੈਰਾ, ਤੂੜੀ ਦੇ ਟਰਾਲੇ ਵਗੈਰਾ ਦੇ ਕਰ ਰਹੇ ਆ ਸਰ ਇਹ।
ਜੀ, ਕੋਈ ਪਤਾ ਲੱਗਿਆ ਵੀ ਕੀ ਕਾਰਨ ਕੀ ਹੋਇਆ?
ਨਹੀਂ, ਕਾਰਨ ਸਰ ਹਲੇ ਦਾ ਕੋਈ ਨਹੀਂ ਪਤਾ ਲੱਗਿਆ, ਪੋਸਟਮਾਰਟਮ ਦੀ ਰਿਪੋਰਟ ਤੇ ਪਤਾ ਲੱਗੂਗਾ।